ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ KARAN DEVIGARH WALA, ਸਾਡਾ ਵੀਰ ਸਾਡੇ ਨਾਲ ਹੈ। ਅੱਜ ਬਾਈ ਦੇ ਨਾਲ ਭਾਨਾ ਸਿੱਧੂ ਦੀ ਗ੍ਰਿਫਤਾਰੀ ਬਾਰੇ ਜਿਹੜਾ ਮੁੱਦਾ ਚੱਲਦਾ ਉਸ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ KARAN DEVIGARH WALA ਜੀ, ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਤੇ ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਪਿਛਲੇ ਦਿਨੀ ਭਾਨਾ ਸਿੱਧੂ ਜੋ ਕਿ ਟਰੈਵਲ ਏਜੰਟਾਂ ਤੋਂ ਜਿਹੜੇ ਪੈਸੇ ਲੋਕਾਂ ਦੇ ਵਾਪਸ ਕਰਾਏ ਆ, ਟਰੈਵਲ ਏਜੰਟਾਂ ਦੁਆਰਾ ਠੱਗੇ ਹੋਏ ਲੋਕ ਸੀਗੇ ਜਿਹੜੇ, ਉਹ ਸੁਣਨ ਚ ਆਇਆ ਵੀ ਹਰ ਬੁੱਧਵਾਰ ਜਿਹੜਾ ਭਾਨਾ ਸਿੱਧੂ ਕੋਲ ਜਾ ਕੇ ਆਪਣੇ ਦੁੱਖ ਦਰਦ ਜਿਹੜੇ ਸੁਣਾਉਂਦੇ ਸੀਗੇ ਤੇ ਫਿਰ ਭਾਨਾ ਸਿੱਧੂ ਫੋਨ ਕਰਕੇ ਟਰੈਵਲ ਏਜੰਟਾਂ ਨੂੰ ਉਹਨਾਂ ਦੇ ਪੈਸੇ ਵਾਪਸ ਕਰਨ ਲਈ ਕਹਿੰਦਾ ਸੀ ਤੇ ਕਈ ਜਣਿਆਂ ਦੇ ਪੈਸੇ ਵਾਪਸ ਵੀ ਉਹਨਾਂ ਨੇ ਕਰਾਏ ਆ। ਪਰ ਪਿਛਲੇ ਕੁਝ ਦਿਨਾਂ ਤੋਂ ਖਬਰ ਚੱਲ ਰਹੀ ਹੈ ਵੀ ਭਾਨਾ ਸਿੱਧੂ ਦੇ ਖਿਲਾਫ ਜਿਹੜਾ ਮਾਮਲਾ ਦਰਜ ਕੀਤਾ ਲੁਧਿਆਣਾ ਪੁਲਿਸ ਨੇ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਭਾਨਾ ਸਿੱਧੂ ਦੇ ਜਿਹੜਾ ਪਿਛਲੇ ਦਿਨੀ ਲੁਧਿਆਣਾ ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਗਿਆ, ਉਹ ਇੱਕ ਛੋਟਾ ਜਿਹਾ ਮਾਮਲਾ 384 ਧਾਰਾ ਦੇ ਤਹਿਤ ਜਿਹੜਾ ਦਰਜ ਕੀਤਾ ਗਿਆ। ਜਿਵੇਂ ਆਪਾਂ ਨੂੰ ਪਤਾ ਵੀ ਭਾਨਾ ਸਿੱਧੂ ਜਿਹੜੇ ਵੱਖ-ਵੱਖ ਏਜੰਟ ਨੇ, ਉਹਨਾਂ ਤੋਂ ਜਿਹੜੇ ਪੈਸੇ ਠੱਗੇ ਗਏ ਲੋਕਾਂ ਦੇ, ਉਹ ਵਾਪਸ ਕਰਵਾਉਂਦੇ ਨੇ ਤੇ ਉਹ ਇੱਕ ਬਹੁਤ ਚੰਗਾ ਉਪਰਾਲਾ ਉਹ ਕਰ ਰਹੇ ਨੇ। ਜਿਵੇਂ ਆਪਾਂ ਨੂੰ ਪਤਾ ਵੀ ਜਿਹੜਾ ਕੰਮ ਪ੍ਰਸ਼ਾਸਨ ਨੂੰ ਜਾਂ ਪੰਜਾਬ ਸਰਕਾਰ ਨੂੰ ਇੱਕ ਕਾਨੂੰਨ ਬਣਾ ਕੇ ਕਰਨਾ ਚਾਹੀਦਾ ਵੀ ਜਿਹੜੇ ਟਰੈਵਲ ਏਜੰਟ ਨੇ ਉਹ ਧੱਕੇਸ਼ਾਹੀ ਕਰ ਰਹੇ ਨੇ ਲੋਕਾਂ ਦੇ ਨਾਲ, ਤੇ ਜਿਸ ਨਾਲ ਜਿਹੜੇ ਲੋਕ ਨੇ ਉਹਨਾਂ ਨੂੰ ਆਰਥਿਕ ਪੱਖੋਂ ਵੀ ਬਹੁਤ ਨੁਕਸਾਨ ਹੋ ਰਿਹਾ, ਤੇ ਜਿਹਦੇ ਨਾਲ ਇੱਕ ਬਹੁਤ ਸਮੱਸਿਆ ਜਿਹੜੀ ਪੰਜਾਬ ਦੀ ਅੱਜ ਦੇ ਸਮੇਂ ਦੇ ਅਨੁਸਾਰ ਬਹੁਤ ਵੱਡੀ ਬਣ ਚੁੱਕੀ ਆ।
ਅੱਛਾ, ਭਾਨਾ ਸਿੱਧੂ ਇਹ ਮਾਮਲੇ ਤੋਂ ਪਹਿਲਾਂ ਵੀ ਵੱਖ-ਵੱਖ ਮਾਮਲਿਆਂ ਦੇ ਵਿੱਚ ਜਿਹੜਾ ਨਾਮਜ਼ਦ ਹੈਗਾ, ਜਿਵੇਂ ਜ਼ਮੀਨੀ ਵਿਵਾਦ ਵੀ ਇਹਨਾਂ ਦਾ ਪਟਿਆਲੇ ਦੇ ਕੋਲ ਚੱਲਿਆ ਤੇ ਉਸ ਮਾਮਲੇ ਤੋਂ ਬਾਅਦ ਇਹ ਜਿਹੜਾ ਨਵਾਂ ਮਾਮਲਾ, ਇਸ ਮਾਮਲੇ ਦੇ ਵਿੱਚ ਸਰਕਾਰ ਕੁਝ ਜ਼ਿਆਦਾ ਹੀ ਸਰਗਰਮ ਦਿਖੀ ਹੈ ਔਰ ਉਹਨਾਂ ਨੇ ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਹੈ ਤੇ ਪਿਛਲੇ ਦਿਨੀ ਉਹਨਾਂ ਨੂੰ ਕੋਰਟ ਦੇ ਵਿੱਚ ਵੀ ਪੇਸ਼ ਕੀਤਾ ਗਿਆ, ਜਿਸ ਵਿੱਚ ਵੀਡੀਓ ਦੇਖਣ ਚ ਆਈ ਹੈ ਵੀ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਨ ਤੋਂ ਵੀ ਭਾਨਾ ਸਿੱਧੂ ਨੂੰ ਰੋਕਿਆ ਗਿਆ।
ਦੇਖੋ ਜੀ, ਜਿਹੜੀ ਪੰਜਾਬ ਸਰਕਾਰ ਵੱਲੋਂ ਭਾਨਾ ਸਿੱਧੂ ਤੇ ਤਸ਼ੱਦਦ ਕੀਤੀ ਜਾ ਰਹੀ ਆ ਇਸ ਮਾਮਲੇ ਦੇ ਅਧੀਨ, ਜਿਵੇਂ ਆਪਾਂ ਨੂੰ ਪਤਾ ਵੀ ਜਿਹੜੀ ਲੁਧਿਆਣਾ ਦੀ ਟਰੈਵਲ ਏਜੰਟ ਆ ਮਹਿਲਾ ਇੰਦਰਜੀਤ ਕੌਰ, ਤੇ ਉਹਦੇ ਦੁਆਰਾ ਜਿਹੜਾ ਮਾਮਲਾ ਲੁਧਿਆਣਾ ਪੁਲਿਸ ਕੋਲ ਦਰਜ ਕਰਵਾਇਆ ਸੀ, ਜਿਸ ਤੋਂ ਬਾਅਦ ਲੁਧਿਆਣਾ ਪੁਲਿਸ ਨੇ ਭਾਨਾ ਸਿੱਧੂ ਨੂੰ ਗ੍ਰਿਫਤਾਰ ਕੀਤਾ, ਤੇ ਜਿਸ ਦੇ ਨਾਲ ਪੰਜਾਬ ਸਰਕਾਰ ਵੱਲੋਂ ਤਸ਼ੱਦਦ ਕੀਤੀ ਜਾ ਰਹੀ ਹੈ, ਜਿਹੜੀ ਆਪਾਂ ਨੂੰ ਪਿਛਲੇ ਕੁਝ ਦਿਨਾਂ ਤੋਂ ਵੀਡੀਓ ਸਾਹਮਣੇ ਆ ਰਹੀਆਂ ਨੇ।
ਤੇ ਭਾਨਾ ਸਿੱਧੂ ਦੇ ਕਹਿਣ ਦੇ ਮੁਤਾਬਕ ਵੀ ਜਿਹੜੀ ਏਜੰਟ ਇੰਦਰਜੀਤ ਕੌਰ ਹੈ, ਉਹਨਾਂ ਨੇ ਉਹਨਾਂ ਦੇ ਖਿਲਾਫ ਮਾਮਲਾ ਦਰਜ ਕਰਾਇਆ ਹੈ। ਮਾਮਲਾ ਦਰਜ ਤਾਂ ਕਰਾਇਆ, ਪਰ ਉਹਨਾਂ ਕੋਲ ਟਰੈਵਲ ਏਜੰਟ ਦਾ ਜਿਹੜਾ ਲਾਇਸੈਂਸ ਨਹੀਂ ਹੈਗਾ। ਭਾਨਾ ਸਿੱਧੂ ਦਾ ਇਹ ਕਹਿਣਾ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜਿਵੇਂ ਆਪਾਂ ਨੂੰ ਪਤਾ ਵੀ ਜਿਹੜੇ ਪੰਜਾਬ 'ਚ ਜ਼ਿਆਦਾਤਰ ਏਜੰਟ ਨੇ, ਉਹ ਬਿਨਾਂ ਅਪਰੂਵਲ ਲਾਇਸੈਂਸ ਲਏ ਜਿਹੜੇ ਆਪਣੇ ਇਮੀਗ੍ਰੇਸ਼ਨ ਦਾ ਕੰਮ ਕਰ ਰਹੇ ਨੇ। ਪੰਜਾਬ ਸਰਕਾਰ ਨੂੰ ਇਸ ਲਈ ਕੋਈ ਉਪਰਾਲਾ ਕਰਨਾ ਚਾਹੀਦਾ ਵੀ ਜਿਹੜੇ ਵੀ ਕਿਸੇ ਨੇ ਇਮੀਗ੍ਰੇਸ਼ਨ ਦਾ ਕੰਮ ਕਰਨਾ ਹੈ ਤਾਂ ਉਹਨੂੰ ਆਪਣਾ ਜਿਹੜਾ ਅਪਰੂਵਲ ਆ ਲਾਇਸੈਂਸ ਬਣਵਾ ਕੇ ਇਹ ਜਿਹੜਾ ਕੰਮ ਕਰਨਾ ਚਾਹੀਦਾ ਇਮੀਗ੍ਰੇਸ਼ਨ ਦਾ, ਤਾਂ ਕਿ ਜਿਹੜਾ ਇੱਕ ਸੁਚੱਜੇ ਢੰਗ ਨਾਲ ਜਿਹੜਾ ਇਹ ਕੰਮ ਕੀਤਾ ਜਾ ਸਕੇ, ਜਿਹੜਾ ਠੱਗੀ ਤੋਂ ਲੋਕਾਂ ਨੂੰ ਬਚਾਇਆ ਜਾ ਸਕੇ।
ਭਾਨਾ ਸਿੱਧੂ ਦੀ ਗ੍ਰਿਫਤਾਰੀ ਤੋਂ ਬਾਅਦ ਪਿੰਡਾਂ ਦੇ ਵਿੱਚ ਭਾਨਾ ਸਿੱਧੂ ਦੀ ਸਪੋਰਟ ਦੇ ਵਿੱਚ ਇੱਕ ਲਹਿਰ ਵੀ ਸ਼ੁਰੂ ਹੋ ਰਹੀ ਆ ਵੀ ਲੋਕ ਇਕੱਠੇ ਹੋ ਕੇ ਜਿਹੜਾ ਸਰਕਾਰ ਦਾ ਵਿਰੋਧ ਵੀ ਕਰ ਰਹੇ ਨੇ। ਉਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਜੀ, ਜਿਵੇਂ ਆਪਾਂ ਨੂੰ ਪਤਾ ਵੀ ਜਿਹੜਾ ਸਮਾਜ ਸੇਵੀ ਲੱਖਾ ਸਿੰਘ ਸਿਧਾਣਾ ਨੇ, ਉਹਨਾਂ ਨੇ ਵੀ ਇੱਕ ਆਪਣੀ ਵਿਚਾਰ ਸਾਂਝੇ ਕੀਤੇ ਨੇ। ਜਿਵੇਂ ਉਹਨਾਂ ਨੇ ਦੱਸਿਆ ਵੀ ਜਿਹੜੇ ਠੰਡੇ ਪਾਣੀ ਦੀ ਵਰਤੋਂ ਕਰਕੇ ਉਹਨਾਂ ਨਾਲ ਤਸ਼ੱਦਦ ਕੀਤੀ ਜਾ ਰਹੀ ਆ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਜਿਵੇਂ ਉਹ ਲੱਖਾ ਸਿੰਘ ਸਿਧਾਣਾ ਨੇ ਕਿਹਾ ਵੀ ਉਹਨਾਂ ਨੇ ਵੀਡੀਓ ਕਾਲ ਕਰਕੇ ਜਿਹੜੀ ਉਹਨਾਂ ਨੂੰ ਪੰਜਾਬ ਪੁਲਿਸ ਤੋਂ ਜਾਣਕਾਰੀ ਮੰਗੀ ਆ ਵੀ ਇਹਨਾਂ ਇਸ ਮਾਮਲੇ ਵਿੱਚ ਕੀ ਕੀਤਾ ਜਾ ਰਿਹਾ। ਇਹ ਇੱਕ ਬਹੁਤ ਹੀ ਨਿੰਦਣਯੋਗ ਕਦਮ ਆ ਪੰਜਾਬ ਸਰਕਾਰ ਦਾ। ਦੇਖੋ, ਕਿਸੇ ਦੀ ਵੀ ਆਪਣਾ ਸਮਾਜਿਕ ਦੇ ਨਾਲ ਨਾਲ ਪਰਿਵਾਰਕ ਗੱਲਾਂ ਵੀ ਜਿਹੜੀਆਂ ਉਹਨਾਂ ਤੋਂ ਉਹ ਕੀਤੀਆਂ ਜਾ ਰਹੀਆਂ ਨੇ, ਜੋ ਕਿ ਇੱਕ ਬਹੁਤ ਗਲਤ ਕਦਮ ਆ।
ਕਿਤੇ ਨਾ ਕਿਤੇ ਭਾਨਾ ਸਿੱਧੂ ਗ੍ਰਿਫਤਾਰੀ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਵੀ ਜਿਹੜੀ ਘਿਰਦੀ ਨਜ਼ਰ ਆ ਰਹੀ ਹੈ। ਤੁਸੀਂ ਆਪ ਦੱਸਿਆ ਵੀ ਲੱਖਾ ਸਿਧਾਣਾ ਜੀ ਨੇ ਇੱਕ ਵੀਡੀਓ ਦੇ ਰਾਹੀਂ ਦੱਸਿਆ ਵੀ ਉਹਨਾਂ ਨੂੰ ਅਲਫ ਨੰਗਾ ਕਰਕੇ ਬਰਫ਼ ਵਾਲਾ ਪਾਣੀ ਉਹਨਾਂ ਦੇ ਪਾਇਆ ਜਾ ਰਿਹਾ ਤੇ ਕੈਮਰਾ ਵੀ ਜਿਹੜਾ ਲਾਇਆ ਜਾ ਰਿਹਾ, ਜਿਸ ਕੈਮਰੇ ਦੀ ਵਰਤੋਂ ਦੇ ਨਾਲ ਮਾਣਯੋਗ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਨੇ ਪੁਲਿਸ ਨੂੰ ਨਿਰਦੇਸ਼ ਜਾਰੀ ਕੀਤੇ ਆ ਵੀ ਵੀਡੀਓ ਕਾਲ ਦੇ ਰਾਹੀਂ ਭਾਨਾ ਸਿੱਧੂ ਦੇ ਜਿਹੜੇ ਹੋ ਰਹੇ ਜ਼ੁਲਮ ਦੇ ਬਾਰੇ, ਹੋ ਰਹੇ ਉਹਨਾਂ ਦੀ ਕੁੱਟਮਾਰ ਦੇ ਬਾਰੇ ਜਿਹੜੀ ਜਾਣਕਾਰੀ ਦਿੱਤੀ ਜਾਵੇ।
ਹਾਂਜੀ, ਦੇਖੋ ਜੀ, ਇਹ ਇੱਕ ਬਹੁਤ ਗਲਤ ਕਦਮ ਆ ਜਿਹੜਾ ਪੰਜਾਬ ਸਰਕਾਰ ਵੱਲੋਂ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਚੱਕਿਆ ਜਾ ਰਿਹਾ। ਦੇਖੋ, ਜਿਵੇਂ ਆਪਾਂ ਨੂੰ ਪਤਾ ਵੀ ਮੁੱਖ ਮੰਤਰੀ ਦੇ ਜਿਹੜੇ ਕੰਮ ਮੁੱਖ ਮੰਤਰੀ ਵੱਲੋਂ ਕੀਤੇ ਜਾ ਰਹੇ ਨੇ, ਇਹ ਕੋਈ ਚੰਗੇ ਕਦਮ ਨਹੀਂ ਹੈਗੇ। ਇਸ ਨਾਲ ਜਿਹੜੀ ਉਹਨਾਂ ਦੀ ਜਿਹੜੀ ਛਵੀ ਆ, ਉਹਨੂੰ ਵੀ ਨੁਕਸਾਨ ਪਹੁੰਚ ਰਿਹਾ।
ਕਿਤੇ ਨਾ ਕਿਤੇ ਦੇਖਣ ਚ ਆ ਰਿਹਾ ਵੀ ਭਗਵੰਤ ਸਿੰਘ ਮਾਨ ਜੀ ਨੇ ਵੀ ਕੋਈ ਟਵੀਟ ਨਹੀਂ ਕੀਤਾ ਭਾਨਾ ਸਿੱਧੂ ਦੀ ਗ੍ਰਿਫਤਾਰੀ ਦੇ ਬਾਰੇ, ਤੇ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਪੰਜਾਬ ਸਰਕਾਰ ਦਾ ਵੀ ਇਸ ਮਾਮਲੇ ਦੇ ਵਿੱਚ ਕੋਈ ਨਾ ਕੋਈ ਜਿਹੜਾ ਹੱਥ ਜ਼ਰੂਰ ਹੈ, ਕੋਈ ਨਾ ਕੋਈ ਜੋ ਰੋਲ ਅਦਾ ਜ਼ਰੂਰ ਕਰ ਰਹੀ ਹੈ ਪੰਜਾਬ ਸਰਕਾਰ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਬਿਲਕੁਲ ਪੰਜਾਬ ਸਰਕਾਰ ਦਾ ਇਹ ਆਪਣਾ ਇਹਦੇ ਵਿੱਚ ਹੱਥ ਆ, ਜੋ ਕਿ ਇੱਕ ਆਪਾਂ ਨੂੰ ਪਤਾ ਵੀ ਕਿ ਜਿਹੜੇ ਟਰੈਵਲ ਏਜੰਟ ਨੇ ਉਹਨਾਂ ਦੀ ਠੱਗੀ ਤੋਂ ਬਚਾਉਣ ਲਈ ਹੁਣ ਤੱਕ ਭਾਨਾ ਸਿੱਧੂ ਵੱਲੋਂ ਕਰੋੜਾਂ ਰੁਪਏ ਜਿਹੜੇ ਲੋਕਾਂ ਦੇ ਵਾਪਸ ਕਰਵਾਏ ਗਏ ਨੇ, ਜੋ ਕਿ ਇੱਕ ਬਹੁਤ ਚੰਗਾ ਕਦਮ ਆ। ਤੇ ਇਸ ਲਈ ਪੰਜਾਬ ਸਰਕਾਰ ਨੂੰ ਇੱਕ ਕੋਈ ਚੰਗਾ ਕਾਨੂੰਨ ਬਣਾ ਕੇ ਜਿਹੜੇ ਟਰੈਵਲ ਏਜੰਟ ਨੇ ਉਹਨਾਂ ਦੇ ਨਕੇਲ ਕੱਸਣੀ ਚਾਹੀਦੀ ਆ ਵੀ ਜਿਹੜਾ ਪੰਜਾਬ ਦੇ ਲੋਕਾਂ ਦੀ ਹੋ ਰਹੀ ਠੱਗੀ ਆ ਉਹਨੂੰ ਰੋਕਿਆ ਜਾ ਸਕੇ।
ਗੱਲ ਟਰੈਵਲ ਏਜੰਟਾਂ ਤੇ ਸ਼ਿਕੰਜਾ ਕੱਸਣ ਦੀ ਆਈ ਹੈ, ਮੈਨੂੰ ਕਿਤੇ ਨਾ ਕਿਤੇ ਪੰਜਾਬ ਸਰਕਾਰ ਟਰੈਵਲ ਏਜੰਟਾਂ ਦੇ ਹੱਕ ਦੇ ਵਿੱਚ ਖੜਦੀ ਨਜ਼ਰ ਆ ਰਹੀ ਹੈ। ਭਾਨਾ ਸਿੱਧੂ ਦੀ ਗ੍ਰਿਫਤਾਰੀ ਤੋਂ ਬਾਅਦ ਕਿਤੇ ਨਾ ਕਿਤੇ ਇਹ ਲੱਗਦਾ ਹੈ ਵੀ ਪੰਜਾਬ ਸਰਕਾਰ ਕਿਤੇ ਨਾ ਕਿਤੇ ਜਿਹੜੀ ਟਰੈਵਲ ਏਜੰਟਾਂ ਦੇ ਹੱਕ ਦੇ ਵਿੱਚ ਖੜ ਰਹੀ ਹੈ।
ਦੇਖੋ, ਜੋ ਇਹ ਤਾਂ ਬਹੁਤ ਮਾੜੀ ਗੱਲ ਆ। ਦੇਖੋ, ਜਿਵੇਂ ਆਪਾਂ ਨੂੰ ਪਤਾ ਵੀ ਭਾਨਾ ਸਿੱਧੂ ਇੱਕ ਚੰਗਾ ਉਪਰਾਲਾ ਜਿਹੜਾ ਉਹ ਕਰ ਰਿਹਾ, ਜਿਸ ਨਾਲ ਲੋਕਾਂ ਦਾ ਪੈਸਾ ਜਿਹੜਾ ਵਾਪਸ ਆ ਰਿਹਾ। ਪੰਜਾਬ ਸਰਕਾਰ ਨੂੰ ਵੀ ਉਹਨਾਂ ਦੇ ਖਿਲਾਫ, ਟਰੈਵਲ ਏਜੰਟਾਂ ਦੇ ਖਿਲਾਫ ਨਾਲ ਖੜਨ ਦੀ ਬਜਾਏ ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਆ, ਤਾਂ ਜੋ ਜਿਹੜੇ ਲੋਕਾਂ ਦੇ ਵਿੱਚ ਭਾਨਾ ਸਿੱਧੂ ਵਰਗੇ ਇੱਕ ਨੌਜਵਾਨ ਆਗੂ ਵਜੋਂ ਜਿਹੜੇ ਉਹ ਉੱਭਰ ਕੇ ਸਾਹਮਣੇ ਆ ਰਹੇ ਨੇ, ਤੇ ਜਿਹੜੇ ਉਹ ਆਣੇ ਵੀ ਚਾਹੀਦੇ ਨੇ ਹੋਰ, ਜਿਵੇਂ ਲੱਖਾ ਸਿੰਘ ਸਿਧਾਣਾ, ਹੋਰ ਵੀ ਕਈ ਆਗੂ ਨੇ, ਜਿਸ ਨਾਲ ਜਿਹੜੀ ਪੰਜਾਬ ਦੀ ਤਰੱਕੀ ਆ ਜਾਂ ਹੋਰ ਆਗੂ ਜਿਹੜੇ ਹੋਰ ਵਿਚਾਰ ਲੋਕਾਂ ਦੇ ਹੋਰ ਸਾਹਮਣੇ ਆ ਰਹੇ ਨੇ, ਜਿਹੜੇ ਆਮ ਪਿੰਡਾਂ ਦੇ ਲੋਕ ਨੇ, ਉਹ ਵੀ ਭਾਨਾ ਸਿੱਧੂ ਦੇ ਹੱਕ ਵਿੱਚ ਇੱਕ ਲਹਿਰ ਬਣ ਰਹੀ ਹੈ।
ਭਾਨਾ ਸਿੱਧੂ ਦੀ ਗ੍ਰਿਫਤਾਰੀ ਤੋਂ ਬਾਅਦ ਟੱਲੇਵਾਲ ਤੋਂ ਵੀ ਇੱਕ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ। ਵੀਡੀਓ ਦੇ ਵਿੱਚ ਪੱਤਰਕਾਰਾਂ ਨੂੰ ਵੀਰ ਦੱਸ ਰਹੇ ਨੇ ਵੀ ਉਹਨਾਂ ਦਾ ਜਿਹੜਾ ਘੱਟੋ ਘੱਟ 10 ਤੋਂ 12 ਲੱਖ ਰੁਪਇਆ ਭਾਨਾ ਸਿੱਧੂ ਨੇ ਟਰੈਵਲ ਏਜੰਟ ਤੋਂ ਮੁੜਵਾਇਆ ਤੇ 10 ਤੋਂ 12 ਲੱਖ ਜਿਹੜਾ ਵਾਪਸੀ ਹੋਣ ਤੇ ਉਹਨਾਂ ਨੇ ਭਾਨਾ ਸਿੱਧੂ ਨੂੰ 1 ਲੱਖ ਰੁਪਏ ਦੀ ਜੋ ਆਫਰ ਕੀਤੀ ਸੀ ਆਪਣੇ ਵੱਲੋਂ ਪਿਆਰ ਸਤਿਕਾਰ ਵਜੋਂ ਵੀ ਅਸੀਂ ਤੈਨੂੰ 1 ਲੱਖ ਦਿੰਦੇ ਹਾਂ, ਪਰ ਭਾਨਾ ਸਿੱਧੂ ਨੂੰ ਉਹ ਪੈਸੇ ਲੈਣ ਤੋਂ ਬਿਲਕੁਲ ਨਾ ਕਰ ਦਿੱਤੀ ਸੀ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਭਾਨਾ ਸਿੱਧੂ ਸਿਰਫ 10,000 ਦੇ ਲਾਲਚ ਦੇ ਵਿੱਚ ਆ ਕੇ ਫਸ ਸਕਦਾ ਕਿ ਨਹੀਂ ਫਸ ਸਕਦਾ?
ਦੇਖੋ ਜੀ, ਮੈਂ ਤਾਂ ਇਹੀ ਕਹੂੰਗਾ ਵੀ ਜਿਹੜਾ ਮਾਮਲਾ ਪੰਜਾਬ ਸਰਕਾਰ ਵੱਲੋਂ ਲੁਧਿਆਣਾ ਪੁਲਿਸ ਦੇ ਵੱਲੋਂ 10,000 ਦੇ ਇੱਕ ਛੋਟੇ ਜਿਹੇ ਮਾਮਲੇ ਦੇ ਵਿੱਚ ਦਰਜ ਕੀਤਾ ਗਿਆ, ਉਹ ਇੱਕ ਬਹੁਤ ਵੱਡਾ ਗਲਤ ਮਾਮਲਾ ਜਿਹੜਾ ਦਰਜ ਕੀਤਾ ਗਿਆ, ਕਿਉਂਕਿ ਜਿਵੇਂ ਆਪਾਂ ਨੂੰ ਪਤਾ ਹੈ ਵੀ ਉਹ ਕਰੋੜਾਂ ਰੁਪਇਆ ਜਿਹੜੇ ਪੰਜਾਬ ਦੇ ਲੋਕਾਂ ਦਾ ਉਹ ਵਾਪਸ ਕਰਵਾਇਆ ਜਾ ਰਿਹਾ ਹੈ, ਤੇ ਇੱਕ ਇਹ ਬਹੁਤ ਛੋਟੀ ਜਿਹੀ ਇੱਕ ਅਮਾਉਂਟ ਹੈ, ਜੋ ਕਿ ਬਹੁਤ ਮਾੜੀ ਗੱਲ ਹੈ ਜਿਹੜਾ ਪੰਜਾਬ ਸਰਕਾਰ ਵੱਲੋਂ ਜਿਹੜਾ ਮਾਮਲਾ ਦਰਜ ਕੀਤਾ ਗਿਆ।
ਪਿਛਲੇ ਦਿਨੀਂ ਇੱਕ ਵੀਡੀਓ ਹੋਰ ਵਾਇਰਲ ਹੋਈ ਸੀਗੀ ਆਪਣੇ ਪਟਿਆਲੇ ਦੇ ਕੋਲ ਬਲਬੇੜੇ ਦੇ ਕੋਲੇ ਕਰਕੇ ਨਨਾਣਸੂ ਪਿੰਡ ਪੈਂਦਾ, ਉੱਥੋਂ ਦੇ ਬੰਦਿਆਂ ਦੇ ਵੀ ਭਾਨਾ ਸਿੱਧੂ ਨੇ ਜਿਹੜੇ ਪੈਸੇ ਵਾਪਸ ਕਰਵਾਏ ਆ ਟਰੈਵਲ ਏਜੰਟ ਤੋਂ। ਬਕਾਇਦਾ ਵੀਡੀਓ ਦੇ ਵਿੱਚ ਦੇਖਣ ਨੂੰ ਆ ਰਿਹਾ ਹੈ ਵੀ ਭਾਨਾ ਸਿੱਧੂ ਨੇ ਆਪ ਬਲਬੇੜਾ ਚੌਂਕੀ ਇੰਚਾਰਜ ਨੂੰ ਫੋਨ ਕਰਕੇ ਉਹ ਏਜੰਟ ਦੇ ਖਿਲਾਫ ਮਾਮਲਾ ਦਰਜ ਕਰਨ ਦਾ ਜਿਹੜਾ ਉਹ 'ਤੇ ਦਬਾਅ ਪਾਇਆ ਗਿਆ ਜਾਂ ਉਹਨੂੰ ਕਿਹਾ ਗਿਆ ਵੀ ਉਹ 'ਤੇ ਮਾਮਲਾ ਦਰਜ ਕਰਕੇ ਉਸ ਗਰੀਬ ਪਰਿਵਾਰ ਦੇ ਪੈਸੇ ਜਿਹੜੇ ਵਾਪਸ ਕਰਾਏ ਜਾਣ। ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਕੱਲੇ ਆਪਾਂ ਜਿਵੇਂ ਤੁਸੀਂ ਬਲਬੇੜਾ ਨਨਾਣਸੂ ਦੀ ਪਿੰਡ ਦੀ ਗੱਲ ਕਰੀਏ, ਇਕੱਲੇ ਉਹ ਪਿੰਡ ਦੀ ਨਹੀਂ, ਪੰਜਾਬ ਦੇ ਸਾਰੇ ਵੱਖ-ਵੱਖ ਪਿੰਡਾਂ ਤੋਂ ਲੋਕ ਜਿਹੜੇ ਆ ਕੇ ਉਹ ਭਾਨਾ ਸਿੱਧੂ ਕੋਲ, ਜਿਹੜੇ ਟਰੈਵਲ ਏਜੰਟਾਂ ਦੇ ਠੱਗੇ ਹੋਏ ਲੋਕ ਨੇ, ਉਹ ਆ ਕੇ ਬੁੱਧਵਾਰ ਨੂੰ, ਹਰ ਬੁੱਧਵਾਰ ਨੂੰ ਆ ਕੇ ਇੱਥੇ ਆਪਣੇ ਜਿਹੜਾ ਮਾਮਲਾ ਉਹਨਾਂ ਦੇ ਸਾਹਮਣੇ ਰੱਖਦੇ ਸੀ, ਜਿਸ ਤੋਂ ਬਾਅਦ ਉਹ ਪੰਜਾਬ ਪੁਲਿਸ ਨੂੰ ਇਸ ਮਾਮਲੇ ਸੰਬੰਧੀ ਜਾਣੂ ਕਰਵਾਉਂਦੇ ਸੀ ਅਤੇ ਜਿਹੜੇ ਵੱਖ-ਵੱਖ ਲੋਕਾਂ ਦੇ ਪੈਸੇ ਉਹ ਵਾਪਸ ਕਰਵਾਏ ਗਏ ਨੇ ਅਤੇ ਜਿਹੜੇ ਮਾਮਲੇ ਦਰਜ ਕਰਵਾਏ ਗਏ ਨੇ।
ਪਿਛਲੇ ਦਿਨੀਂ ਪੰਜਾਬ ਦੇ ਇੱਕ ਸ਼ਹਿਰ ਦੇ ਵਿੱਚ ਸੜਕ ਦੇ ਉੱਤੇ, ਰੋਡ ਦੇ ਉੱਤੇ ਚਿੱਕੜ ਵੀ ਜਿਹੜਾ ਫੈਲਿਆ ਹੋਇਆ ਸੀ, ਉਹ ਚਿੱਕੜ ਵੀ ਭਾਨਾ ਸਿੱਧੂ ਨੇ ਵੀਡੀਓ ਦੇ ਰਾਹੀਂ ਦੱਸਿਆ ਤੇ ਉਹਨਾਂ ਨੇ ਉਸ ਵੀਡੀਓ ਦੇ ਵਿੱਚ ਕਿਹਾ ਪੰਜਾਬ ਸਰਕਾਰ ਨੂੰ ਵੀ ਇਹ ਚਿੱਕੜ ਜਿਹੜਾ ਛੇਤੀ ਛੇਤੀ ਸਾਫ਼ ਕੀਤਾ ਜਾਵੇ ਤੇ ਥੋੜ੍ਹੇ ਦਿਨਾਂ ਬਾਅਦ ਹੀ ਮੁਲਾਜ਼ਮਾਂ ਵੱਲੋਂ ਉਹ ਚਿੱਕੜ ਜਿਹੜਾ ਸਾਫ਼ ਕਰ ਦਿੱਤਾ ਗਿਆ ਸੀ। ਕਿਤੇ ਨਾ ਕਿਤੇ ਪੰਜਾਬ ਸਰਕਾਰ ਨੂੰ ਭਾਨਾ ਸਿੱਧੂ ਦਾ ਖੌਫ ਹੈ ਜ਼ਰੂਰ।
ਦੇਖੋ, ਖੌਫ ਜਿਵੇਂ ਮਰਜ਼ੀ ਤੁਸੀਂ ਲਗਾ ਲਓ, ਜਿਵੇਂ ਹੁਣ ਆਪਾਂ ਨੂੰ ਪਤਾ ਵੀ ਭਾਨਾ ਸਿੱਧੂ ਜਿਹੜਾ ਲੱਖਾ ਸਿੰਘ ਸਿਧਾਣਾ ਦੀ ਪੰਜਾਬ ਬਚਾਓ ਪੰਜਾਬੀਅਤ ਜਿਹੜੀ ਯਾਤਰਾ ਉਹਨੇ ਪਿਛਲੇ ਦਿਨੀਂ ਆਪਣਾ ਚਲਾਈ ਹੋਈ ਸੀ ਲੱਖਾ ਸਿੰਘ ਸਿਧਾਣਾ ਨੇ, ਉਸ ਦੇ ਵਿੱਚ ਵੀ ਉਹਨੇ ਸ਼ਮੂਲੀਅਤ ਕੀਤੀ ਸੀ। ਅਤੇ ਜਿਵੇਂ ਹੁਣ ਆਪਾਂ ਨੂੰ ਪਤਾ ਵੀ ਲੱਖਾ ਸਿੰਘ ਸਿਧਾਣਾ ਨੇ ਆਪਣੇ ਵਿਚਾਰ ਸਾਂਝੇ ਕੀਤੇ ਸੀ, ਜਿਸ ਵਿੱਚ ਉਹਨਾਂ ਨੇ ਕਿਹਾ ਸੀ ਵੀ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਵੱਲੋਂ ਉਹਨਾਂ ਨੂੰ, ਭਾਨਾ ਸਿੰਘ ਸਿੱਧੂ ਨੂੰ ਕਿਹਾ ਜਾ ਰਿਹਾ ਹੈ ਵੀ ਨਾ ਤਾਂ ਤੂੰ ਪੰਜਾਬ ਦੇ ਮੁੱਖ ਮੰਤਰੀ ਮਾਣਯੋਗ ਭਗਵੰਤ ਸਿੰਘ ਮਾਨ ਦੇ ਖਿਲਾਫ ਕੋਈ ਵੀ ਕੁਝ ਵੀ ਬੋਲੇਗਾ ਤੇ ਨਾ ਹੀ ਉਹ ਲੱਖਾ ਸਿੰਘ ਸਿਧਾਣਾ ਦੀ ਜਿਹੜੀ ਯਾਤਰਾ ਨਾ ਉਹਦੇ ਵਿੱਚ ਜਾਏਗਾ।
ਇਹ ਤੁਹਾਡੀ ਗੱਲ ਤੋਂ ਮੈਂ ਇਹ ਪੁੱਛਣਾ ਚਾਹੁੰਦਾ ਵੀ ਕਿਤੇ ਨਾ ਕਿਤੇ ਬਦਲਾਖੋਰੀ ਦੀ ਰਾਜਨੀਤੀ, ਸੀਐਮ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜੀ ਬਦਲਾਖੋਰੀ ਦੀ ਰਾਜਨੀਤੀ ਕਿਤੇ ਨਾ ਕਿਤੇ ਕੀਤੀ ਜਾ ਰਹੀ ਹੈ।
ਦੇਖੋ ਜੀ, ਜਿਵੇਂ ਬਦਲਾਖੋਰੀ ਦੀ ਰਾਜਨੀਤੀ ਇਹ ਨਹੀਂ ਕਰਨੀ ਚਾਹੀਦੀ, ਕਿਉਂਕਿ ਇੱਕ ਬਹੁਤ ਹੀ ਮਾੜਾ ਤੇ ਛੋਟੀ ਸੋਚ ਦੀ ਇੱਕ ਆਪਾਂ ਇਹਨੂੰ ਰਾਜਨੀਤੀ ਕਹਾਂਗੇ, ਕਿਉਂਕਿ ਸਮਾਂ ਸਭ ਦਾ ਆਉਂਦਾ ਹੈ, ਕਿਸੇ ਦਾ ਵੀ ਆ ਸਕਦਾ ਹੈ, ਕੱਲ੍ਹ ਨੂੰ ਕੁਝ ਵੀ ਹੋ ਸਕਦਾ ਹੈ। ਆਪਾਂ ਵਿਸਤਾਰ ਪੂਰਵਕ ਜ਼ਿਆਦਾ ਜਿਵੇਂ ਹੁਣ ਤੁਹਾਨੂੰ ਪਤਾ ਹੀ ਹੈ ਵੀ।
ਬਹੁਤ ਬਹੁਤ ਧੰਨਵਾਦ ਤੁਹਾਡੇ, ਤੁਸੀਂ ਜਾਣਕਾਰੀ ਦਿੱਤੀ ਹੈ ਸਾਡੇ ਦਰਸ਼ਕਾਂ ਨੂੰ ਤੇ ਜਾਣਕਾਰੀ ਸਾਂਝੀ ਕੀਤੀ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਧੰਨਵਾਦ ਜੀ।